ਪੰਜਾਬ ਦੀਆਂ ਜੇਲ੍ਹਾਂ ਕਿਸੇ ਨਾ ਕਿਸੇ ਕਾਰਨ ਦੇ ਕਰਕੇ ਲਗਾਤਾਰ ਚਰਚਾ ਦੇ ਵਿੱਚ ਬਣੀਆਂ ਰਹਿੰਦੀਆਂ ਨੇ। ਜਾਣਕਾਰੀ ਦੇ ਦਈਏ ਕਿ ਹੁਣ ਇੱਕ ਵਾਰ ਫਿਰ ਤੋਂ ਲੁਧਿਆਣਾ ਦੀ ਜਿਹੜੀ ਕੇਂਦਰੀ ਜੇਲ੍ਹ ਹੈ, ਉਹ ਦੁਬਾਰਾ ਚਰਚਾ ਦੇ ਵਿੱਚ ਆ ਗਈ ਹੈ। ਚਰਚਾ ਦੇ ਵਿੱਚ ਆਉਣ ਦਾ ਕਾਰਨ ਇੱਕ ਰੇਡ ਹੈ ਜਿਹੜੀ ਜੇਲ੍ਹ ਦੇ ਵਿੱਚ ਮਾਰੀ ਗਈ ਸੀ ਤੇ ਉਸ ਰੇਡ ਦੇ ਦਰਮਿਆਨ ਜੋ ਕੁਝ ਬਰਾਮਦ ਹੋਇਆ, ਉਸ ਨੇ ਮੁੜ ਤੋਂ ਜੇਲ੍ਹ ਦੇ ਪ੍ਰਬੰਧਾਂ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਆ। ਦਰਅਸਲ ਜੇਲ੍ਹ ਦੇ ਵਿੱਚ ਕੈਦੀਆਂ ਤੋਂ ਅਤੇ ਹਵਾਲਾਤੀਆਂ ਦੇ ਕੋਲੋਂ ਮੋਬਾਈਲ ਫੋਨਾਂ ਦੀ ਬਰਾਮਦਗੀ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਜੇਕਰ ਦੇਖਿਆ ਜਾਵੇ ਤਾਂ ਅੱਜਕੱਲ ਇਹ ਗੱਲ ਆਮ ਹੋ ਚੁੱਕੀ ਹੈ। ਇਸੇ ਲੜੀ ਦੇ ਤਹਿਤ ਅੱਜ ਵੀ ਜੇਲ੍ਹ ਦੇ ਵਿੱਚ ਚੈਕਿੰਗ ਕੀਤੀ ਗਈ। ਚੈਕਿੰਗ ਕਰਨ ਦੇ ਲਈ ਜਦੋਂ ਅਧਿਕਾਰੀ ਪਹੁੰਚੇ ਤਾਂ ਕੈਦੀਆਂ ਦੇ ਵਿੱਚ ਵੀ ਭਗਦੜ ਮਚ ਗਈ, ਕਿਉਂਕਿ ਕਈਆਂ ਨੇ ਮੋਬਾਈਲ ਫੋਨ ਲੁਕੋਏ ਹੋਏ ਸੀ ਤੇ ਕਈਆਂ ਨੇ ਕੁਝ ਹੋਰ ਚੀਜ਼ਾਂ ਵੀ ਉੱਥੇ ਲੁਕੋ ਕੇ ਰੱਖੀਆਂ ਹੋਈਆਂ ਹੋਣਗੀਆਂ। ਇਸੇ ਕਰਕੇ ਜਦੋਂ ਉੱਥੇ ਕੁਝ ਹਿਲਚਲ ਦਿਖੀ ਤਾਂ ਫਿਰ ਅਧਿਕਾਰੀਆਂ ਦੇ ਵੱਲੋਂ ਪੁਖਤਾ ਤਰੀਕੇ ਦੇ ਨਾਲ ਤਲਾਸ਼ੀ ਲਈ ਗਈ ਤਾਂ ਮੋਬਾਈਲ ਫੋਨ ਬਰਾਮਦ ਕੀਤੇ ਗਏ। ਕੈਦੀਆਂ ਨੇ ਮੋਬਾਈਲ ਫੋਨ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਲੁਕੋ ਕੇ ਰੱਖੇ ਹੋਏ ਸਨ। ਜਾਣਕਾਰੀ ਦੇ ਮੁਤਾਬਿਕ ਅੱਜ ਜਿਹੜੀ ਇਹ ਚੈਕਿੰਗ ਹੋਈ ਹੈ, ਇਸ ਦੇ ਵਿੱਚ ਸੱਤ ਮੋਬਾਈਲ ਫੋਨ ਇੱਕੋ ਜੇਲ੍ਹ ਦੇ ਵਿੱਚੋਂ, ਜਿਹੜੀ ਕਿ ਲੁਧਿਆਣਾ ਦੀ ਹੈ, ਬਰਾਮਦ ਹੋਏ ਹੈ। ਇਸ ਨੂੰ ਲੈ ਕੇ ਪੁਲਿਸ ਦੇ ਸਹਾਇਕ ਸੁਪਰਡੈਂਟ ਸੁਰਿੰਦਰਪਾਲ ਦੀ ਸ਼ਿਕਾਇਤ ਦੇ ਉੱਤੇ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ। ਹਾਲਾਂਕਿ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਪ੍ਰਬੰਧ ਚੱਲਦੇ ਆ, ਇਸ ਨੂੰ ਲੈ ਕੇ ਸਵਾਲ ਲੰਮੇ ਸਮੇਂ ਤੋਂ ਚੱਲਦੇ ਹੀ ਰਹਿੰਦੇ ਨੇ, ਉੱਠਦੇ ਹੀ ਰਹਿੰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਵੱਖੋ ਵੱਖਰੀਆਂ ਚੀਜ਼ਾਂ ਦੀਆਂ ਬਰਾਮਦਗੀਆਂ ਹੋਣ ਦੀਆਂ ਜਿਹੜੀਆਂ ਘਟਨਾਵਾਂ ਨੇ, ਉਹਨਾਂ ਨੂੰ ਨੱਥ ਨਹੀਂ ਪੈ ਰਹੀ ਹੈ। ਹੁਣ ਵੇਖਣਾ ਹੋਏਗਾ ਕਿ ਇਸ ਤਰੀਕੇ ਦੇ ਨਾਲ ਜਦੋਂ ਮੋਬਾਈਲ ਫੋਨ ਬਰਾਮਦ ਹੋਏ ਨੇ ਤਾਂ ਕੀ ਕਿਸੇ ਜੇਲ੍ਹ ਦੇ ਕਰਮਚਾਰੀ ਦੇ ਉੱਤੇ ਕਾਰਵਾਈ ਹੋਏਗੀ ਜਾਂ ਫਿਰ ਨਹੀਂ।